ਤੇ ਰਾਤੀ ਇਹ ਜੱਲੇ ਜਦੋਂ ਜਾਂਦੇ ਸੀ ਸਾਈਕਲ ਤੇ, ਤੇ ਮੈਂ ਇਹਨਾਂ ਨੂੰ ਖਿਲਾਰ ਲਿਆ ਡਿਊਟੀ ਤੇ ਜਾਣ ਲੱਗਿਆ। ਮੈਂ ਆਪਣੀ ਗਲੀ 'ਚ ਹੀ ਖਿਲਾਰਿਆ। ਮੈਂ ਕਿਹਾ, ਵੀਰ ਜੀ, ਬੜੀ ਕਾਹਲੀ ਜੋ ਅੱਜ। ਤੇ ਆਂਦਾ, ਯਾਰ, ਅੱਜ ਮੈਂ ਲੇਟ ਹੋ ਗਿਆ ਥੋੜ੍ਹਾ।
ਇਹਨਾਂ ਨੂੰ ਪਿੱਛੋਂ ਅਣਜਾਣ ਕਾਰ ਵਾਲੇ ਨੇ ਇੱਕ ਨੇ ਲਾਪਰਵਾਹੀ, ਬਿਨਾਂ ਹਾਰਨ ਦੇ ਬੜੀ ਲਾਪਰਵਾਹੀ ਨਾਲ ਚਲਾਉਂਦਿਆਂ ਇਹਨਾਂ ਦੀ ਬੈਕ ਸਾਈਡ ਤੇ ਟੱਕਰ ਮਾਰੀ ਆ, ਪਿੱਛੋਂ ਲਿਆ ਕੇ ਮਾਰੀ ਆ।
ਕੋਈ ਯਾਦ ਹੈ ਤੁਹਾਨੂੰ, ਕੋਈ ਗੱਲ ਹੋਈ ਸੀ ਕਦੋਂ ਗੁਰਮੀਤ ਦਾ?
ਕੱਲ੍ਹ ਸ਼ਾਮੀ ਫੋਨ 'ਤੇ ਗੱਲ ਹੋਈ ਸੀ ਸਵੇਰੇ 10 ਕੁ ਵਜੇ ਨਾਲ। ਮੈਂ ਗੁੜੀਆ ਨੂੰ ਮੈਂ ਕਿਹਾ, ਮੇਰੇ ਕੋਲ ਆਇਆ ਨਹੀਂ ਜਾਣਾ, ਮੈਂ ਆਪਣੀ ਡਿਊਟੀ 'ਤੇ ਘਰੇ ਛੱਡ ਆ। ਅਤੇ ਕਹਿੰਦਾ, ਕੋਈ ਨਹੀਂ, ਮੈਂ ਛੱਡ ਆਊਂਗਾ। ਛੋਟੀ ਗੁੜੀਆ ਨੂੰ ਠੀਕ ਨਹੀਂ, ਸਾਨੂੰ ਘਰੇ ਛੱਡਣ ਗਿਆ ਸਕੂਲੋਂ ਲੈ ਕੇ। ਬਸ ਉਹ ਗੁੜੀਆ ਨਾਲ ਹਾਸਾ ਮਜ਼ਾਕ ਕਰਦਾ ਰਿਹਾ। ਕਹਿੰਦਾ, ਮੈਂ ਯਾਰ ਕੀ ਦੀਵਾਲੀ 'ਤੇ ਰੋਟੀ ਤੁਹਾਡੇ ਵੱਲੋਂ ਖਾਣੀ, ਅੱਜ ਮੇਰੀ ਰੋਟੀ ਦਾ ਦੀਵਾਲੀ 'ਤੇ ਤੁਹਾਡੇ ਵੱਲ ਹੀ।
ਦੇਖੋ ਜੀ, ਬਹੁਤ ਵੱਡਾ ਧੱਕਾ ਹੋਇਆ ਹੈ ਜੀ। ਰੱਬ ਨੇ ਮਸਾਂ ਹੀ ਬੱਚੇ, ਮਸਾਂ ਸੈਟਿੰਗ ਹੋਈ ਅਜੇ, ਤੇ ਮਸਾਂ ਵਿਚਾਰੇ ਨੇ ਤਰਲੇ ਲੈ ਕੇ ਘਰ ਬਣਾਇਆ ਸੀ। ਤੇ ਹੁਣ ਚਲੋ ਉਹਨੂੰ ਸਾਹ ਮਿਲਿਆ ਸੁੱਖ ਦਾ, ਤੇ ਪਰਮਾਤਮਾ ਨੇ ਧੱਕਾ ਕਰਤਾ ਬਹੁਤ ਵੱਡਾ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀ ਗੁਰਮੀਤ ਸਿੰਘ ਦੇ?
ਵੇਖੋ ਜੀ, ਬੜਾ ਗਰੀਬ ਪਰਿਵਾਰ ਆ, ਦੋ ਬੱਚੇ ਆ, ਇੱਕ ਲੜਕੀ ਆ ਵੱਡੀ, ਇੱਕ ਲੜਕਾ ਆ, ਬਜ਼ੁਰਗ ਬਾਪ ਆ, ਘਰ ਦੀ ਆ, ਸਾਰੇ ਇਹਦੇ ਤੇ ਨਿਰਭਰ ਸੀ। ਤੇ 10-12 ਹਜ਼ਾਰ ਰੁਪਈਆ ਤਨਖਾਹ ਲੈਣ ਵਾਲਾ ਬੰਦਾ ਤੇ ਸਾਈਕਲ ਤੇ ਵੇਖੋ ਕਾਲੇ ਪਿੰਡ ਤੋਂ ਹੋਲੀ ਸਿਟੀ ਤੱਕ ਸਾਈਕਲ ਤੇ ਵਿਚਾਰਾ ਜਾਂਦਾ ਸੀ ਡਿਊਟੀ ਤੇ, ਤੇ ਰਾਤ ਸਾਰੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਕੇ ਤੇ ਆਪਣੇ ਬੱਚਿਆਂ ਨੂੰ ਪਾਲ ਰਿਹਾ ਸੀ, ਪੜ੍ਹਾ ਰਿਹਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪੋਸਟਮਾਰਟਮ ਹਾਊਸ ਦੀਆਂ, ਜਿੱਥੇ ਕਿ ਗੁਰਮੀਤ ਸਿੰਘ ਨਾਮ ਦਾ ਵਿਅਕਤੀ, ਜੋ ਕਿ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ, ਪਿੰਡ ਕਾਲਿਆਂ ਦਾ ਰਹਿਣ ਵਾਲਾ ਸੀ। ਪਰ ਹਾਦਸਾ ਇਸ ਤਰ੍ਹਾਂ ਹੁੰਦਾ ਵੀ ਇੱਕ ਐਕਸੀਡੈਂਟ ਹੁੰਦਾ ਜਿਸ ਵਿੱਚ ਉਸ ਦੀ ਮੌਤ ਹੋ ਜਾਂਦੀ ਆ। ਤੁਹਾਨੂੰ ਤਸਵੀਰਾਂ ਵਿਖਾਵਾਂਗੇ ਉਸ ਪਰਿਵਾਰ ਦੀਆਂ, ਪਰਿਵਾਰ ਦਾ ਕੀ ਹਾਲਾਤ ਆ। ਰੋ ਰੋ ਕੇ ਸਾਰਾ ਪਰਿਵਾਰ ਜਿਹੜਾ ਅੱਜ ਵੀ ਗੁਰਮੀਤ ਸਿੰਘ ਨੂੰ ਯਾਦ ਕਰ ਰਿਹਾ। ਇਹ ਪਰਿਵਾਰਕ ਮੈਂਬਰ ਨੇ, ਇਹ ਭਰਾ ਨੇ ਤੇ ਬਾਕੀ ਰਿਸ਼ਤੇਦਾਰ ਭੈਣ ਭਰਾ ਜਿਹੜੇ ਮੌਕੇ ਦੇ ਨੇ। ਗੱਲਬਾਤ ਵੀ ਕਰਾਂਗੇ ਉਸ ਭਰਾ ਦੇ ਨਾਲ, ਕੀ ਹਾਲਾਤ ਸੀ, ਕਦੋਂ ਫੋਨ ਆਉਂਦਾ ਤੇ ਕਦੋਂ ਗੁਰਮੀਤ ਦਾ ਐਕਸੀਡੈਂਟ ਹੁੰਦਾ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕਿੰਨੇ ਵਜੇ ਐਕਸੀਡੈਂਟ ਹੁੰਦਾ ਗੁਰਮੀਤ ਵੀਰ ਦਾ ਤੇ ਕਿੰਨੇ ਵਜੇ ਤੁਹਾਨੂੰ ਫੋਨ ਆਉਂਦਾ?
ਉਹਨਾਂ ਦਾ 4:45 ਵਜੇ ਐਕਸੀਡੈਂਟ ਹੋ ਜਾਂਦਾ ਵਾ ਅਤੇ ਮੈਨੂੰ 5:15 ਵਜੇ ਫੋਨ ਆਉਂਦਾ ਵਾ। ਫਿਰ ਆਪਾਂ ਦੋਵੇਂ ਜੀਅ ਜਾਂਦੇ ਹਾਂ ਲੈਣ ਉਹਨਾਂ ਨੂੰ ਵਾਸਤੇ ਅਤੇ ਉੱਥੇ ਜਾਂਦੇ ਹਾਂ ਅਤੇ ਉਹ ਇਕੱਲੇ ਸੜਕ 'ਤੇ ਪਏ ਹੁੰਦੇ ਆ। ਬਾਕੀ ਇੱਕ ਰਾਹਗੀਰ ਨੇ ਫੋਨ ਕੀਤਾ ਸੀ ਸਾਨੂੰ ਅਤੇ ਅਸੀਂ ਉਸ ਵੇਲੇ ਪਹੁੰਚ ਗਏ ਹਾਂ 5-7 ਮਿੰਟਾਂ ਦੇ ਵਿੱਚ ਵਿੱਚ ਹੀ, ਅਤੇ ਜਾਂਦਿਆਂ ਨੂੰ ਉਹਨਾਂ ਦੀ ਡੈਥ ਹੋ ਹੀ ਚੁੱਕੀ ਸੀ। ਅਸੀਂ ਫਿਰ ਨਵਪ੍ਰੀਤ ਹੋਸਪਿਟਲ ਖੜ੍ਹਿਆ ਨਵਪ੍ਰੀਤ ਵਾਲਿਆਂ ਨੇ ਨਾ ਕਰ ਦਿੱਤੀ ਅਤੇ ਫਿਰ ਅਸੀਂ ਉੱਪਲ ਹੋਸਪਿਟਲ ਉਹਨਾਂ ਨੇ ਕਿਹਾ ਲੈ ਜਾਓ ਸਿਰ ਦੀ ਸੱਟ।
ਭਾਜੀ, ਜਦੋਂ ਤੁਹਾਨੂੰ ਸਵੇਰੇ ਫੋਨ ਆਉਂਦਾ ਵਾ, 5:15 ਜਾਂ 5:30 ਫੋਨ ਹੋ ਜਾ, ਤੁਹਾਡਾ ਮਨ ਕਿੰਨਾ ਕੁ ਡਰਦਾ ਵੀ ਸਵੇਰੇ ਸਵੇਰੇ ਫੋਨ ਆ ਗਿਆ, ਪਰਮਾਤਮਾ ਭਲੀ ਕਰੀ, ਕਿਉਂਕਿ ਸਵੇਰੇ ਸਵੇਰੇ ਦਾ ਫੋਨ ਆਉਣਾ ਕੋਈ ਚੰਗਾ ਫੋਨ ਨਹੀਂ ਹੁੰਦਾ।
ਨਹੀਂ ਹੁੰਦਾ, ਡਰ ਬੜਾ ਲੱਗਦਾ। ਉਸ ਟਾਈਮ 'ਤੇ ਬੜਾ ਹੋਇਆ ਵੀ ਇਹ ਕੀ ਕਾਹਦਾ ਫੋਨ ਆ ਗਿਆ ਕਿ ਇੱਕਦਮ ਉੱਠੇ ਹਾਂ ਅਤੇ ਇੱਕਦਮ ਫੋਨ ਆਇਆ, ਫਿਰ ਸਾਨੂੰ ਉਸ ਵੇਲੇ ਉੱਠਣਾ ਆਉਣਾ ਪਿਆ ਇੱਕਦਮ ਹੀ, ਪਰ ਸਮਝ ਨਹੀਂ ਲੱਗਦੀ ਸੀ ਕੀ ਕਰਨਾ ਵਾ। ਅਤੇ ਤੁਹਾਨੂੰ ਪਤਾ ਹੀ ਹੈ ਗਾੜੀ ਕਿ ਬੜਾ ਔਖਾ ਹੁੰਦਾ ਉਸ ਟਾਈਮ ਆਉਣਾ।
ਬਿਲਕੁਲ ਜੀ। ਮੈਨੂੰ ਦੱਸੋ ਵੀ ਜਦੋਂ ਤੁਹਾਨੂੰ ਫੋਨ ਆਉਂਦਾ, ਫੋਨ 'ਤੇ ਬੰਦਾ ਕੌਣ ਸੀ, ਕੀ ਕਹਿੰਦਾ ਕੀ ਤੁਹਾਨੂੰ, ਵੀ ਕੀ ਹੋਇਆ ਤੁਹਾਡੇ ਭਰਾ ਨਾਲ, ਕੀ ਤੁਹਾਨੂੰ ਦੱਸਦਾ ਸਾਰੀ ਗੱਲਬਾਤ?
ਉਹਨੇ ਫੋਨ ਕੀਤਾ ਵੀ ਇਹ ਤੁਹਾਡਾ ਨਾਂ ਕੀ ਹੈ? ਮੈਂ ਕਿਹਾ ਮੇਰਾ ਨਾਂ ਕਾਲਾ ਆ। ਕਹਿੰਦਾ ਫਿਰ ਇੱਦਾਂ ਐਕਸੀਡੈਂਟ ਹੋਇਆ ਗੁਰਮੀਤ ਸਿੰਘ ਸਿਕਿਉਰਟੀ ਗਾਰਡ ਦਾ ਕਿਸੇ ਦਾ। ਅਤੇ ਮੈਂ ਕਿਹਾ ਮੇਰਾ ਭਰਾ ਆ। ਅਤੇ ਕਹਿੰਦਾ ਤੁਸੀਂ ਫਿਰ ਆ ਜਾਓ ਉਸੇ ਵੇਲੇ। ਫਿਰ ਮੈਂ ਅਸੀਂ ਉਸੇ ਵੇਲੇ 2 ਮਿੰਟ ਦੇ ਲਾਏ ਅਸੀਂ, ਉਸ ਤਰ੍ਹਾਂ ਹੀ ਅਸੀਂ ਚੱਲ ਗਏ, ਆਪਾਂ ਦੋਵੇਂ ਜੀਅ ਗਏ ਆਪਾਂ।
ਤੇ ਮੈਨੂੰ ਦੱਸੋ ਵੀ ਗੁਰਮੀਤ ਸਿੰਘ ਕੀ ਕੰਮ ਕਰਦਾ ਸੀ, ਘਰ ਦੇ ਕੀ ਹਾਲਾਤ ਸੀ, ਪਰਿਵਾਰ ਵਿੱਚ ਕਿੰਨੇ ਜੀ ਕਮਾਉਣ ਵਾਲੇ ਸੀ ਤੇ ਘਰ ਦੇ ਕਿੰਨੇ ਮੈਂਬਰ ਖਾਣ ਵਾਲੇ ਸੀ, ਜ਼ਰੂਰ ਦੱਸ ਦਿਓ ਜੀ।
ਇਕੱਲਾ ਹੀ ਕਮਾਉਣ ਵਾਲਾ ਵਾ ਵੀਰ ਸਾਡਾ। ਅਤੇ
ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਭਰਾ ਵੱਡਾ, ਕਿਉਂਕਿ ਜਦੋਂ ਭਰਾ ਦਾ ਵਿਛੋੜਾ ਪਵੇ ਨਾ ਤੇ ਭਰਾ ਭਰਾ ਇਹਨੂੰ ਪਤਾ ਹੁੰਦਾ ਵੀ ਦੁੱਖ ਕੀ ਹੁੰਦਾ ਵਾ। ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਉੱਤੇ। ਗੁਰਮੀਤ ਸਿੰਘ ਇਕੱਲਾ ਘਰ 'ਚ ਕਮਾਉਣ ਵਾਲਾ ਸੀ, ਸਾਰਾ ਪਰਿਵਾਰ ਖਾਣ ਵਾਲਾ ਸੀ, ਪਿੱਛੇ ਇੱਕ ਧੀ ਆ ਤੇ ਇੱਕ ਬੇਟਾ ਵਾ। ਪਰ ਘਰ ਦੇ ਹਾਲਾਤ ਦੇਖ ਲਓ ਕਿ ਬਜ਼ੁਰਗ ਬਾਪ ਆ ਜਿਹੜਾ ਕਿ ਅੱਜ ਵੀ ਗੁਰਮੀਤ ਨੂੰ ਯਾਦ ਕਰ ਕਰਕੇ ਅੱਖਾਂ ਨਰਮ ਹੋ ਜਾਂਦੀਆਂ ਅਤੇ ਰੋ ਰਿਹਾ ਵਾ ਅਤੇ ਰੱਬ ਨੂੰ ਇਹ ਕਹਿ ਰਿਹਾ ਵੀ ਗੁਰਮੀਤ ਨੂੰ ਕਿਉਂ ਲੈ ਗਿਆ। ਅਜੇ ਗੁਰਮੀਤ ਨੇ ਬਹੁਤ ਜ਼ਿੰਦਗੀ ਦੇਖਣੀ ਸੀ, ਬੜੇ ਸੁਪਨੇ ਸੀ, ਚਾਅ ਦੇਖਣੇ ਸੀ ਵੀ ਧੀਆਂ ਪੁੱਤ ਦੇ ਵਿਆਹ ਕਰਨੇ ਨੇ, ਘਰ 'ਚ ਗਰੀਬੀ ਦੂਰ ਕਰਨੀ ਸੀ, ਪਰ ਕੀ ਹਾਲਾਤ ਸੀ, ਇੱਕ ਜਿਹੜਾ ਫੋਨ ਕਾਲ ਆਉਂਦਾ ਉਸਨੇ ਜਿਹੜੀ ਕਿ ਸਾਰਿਆਂ ਨੂੰ ਜਾਨ ਜੋਖਮ 'ਚ ਪਾਤੀ। ਗੱਲਬਾਤ ਕਰਾਂਗੇ ਵਕੀਲ ਸਾਹਿਬ ਜਿਹੜੇ ਕਿ ਉਹਨਾਂ ਦੇ ਗਵਾਂਢੀ ਨੇ। ਵਕੀਲ ਸਾਹਿਬ, ਕੀ ਹਾਲਾਤ ਕੀ ਨੇ ਪਰਿਵਾਰ ਦੇ? ਤੁਸੀਂ ਤੇ ਲਾਗੇ ਰਹਿੰਦੇ ਹੋ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਸੀ ਗੁਰਮੀਤ ਸਿੰਘ ਦੇ?
ਵੇਖੋ ਜੀ, ਬੜਾ ਗਰੀਬ ਪਰਿਵਾਰ ਆ, ਦੋ ਬੱਚੇ ਆ, ਇੱਕ ਲੜਕੀ ਆ ਵੱਡੀ, ਇੱਕ ਲੜਕਾ ਆ, ਬਜ਼ੁਰਗ ਬਾਪ ਆ, ਘਰ ਦੀ ਆ, ਸਾਰੇ ਇਹਦੇ 'ਤੇ ਨਿਰਭਰ ਸੀ। ਅਤੇ 10-12 ਹਜ਼ਾਰ ਰੁਪਈਆ ਤਨਖਾਹ ਲੈਣ ਵਾਲਾ ਬੰਦਾ ਅਤੇ ਸਾਈਕਲ 'ਤੇ ਵੇਖੋ ਕਾਲੇ ਪਿੰਡ ਤੋਂ ਹੋਲੀ ਸਿਟੀ ਤੱਕ ਸਾਈਕਲ 'ਤੇ ਵਿਚਾਰਾ ਜਾਂਦਾ ਸੀ ਡਿਊਟੀ 'ਤੇ, ਅਤੇ ਰਾਤ ਸਾਰੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਕੇ ਅਤੇ ਆਪਣੇ ਬੱਚਿਆਂ ਨੂੰ ਪਾਲ ਰਿਹਾ ਸੀ, ਪੜ੍ਹਾ ਰਿਹਾ ਸੀ। ਹੁਣ ਪਰਿਵਾਰ ਦਾ ਇੱਕ ਹਿਸਾਬ ਨਾਲ ਜਿਹੜਾ ਆਮਦਨ ਦਾ ਸਾਧਨ ਸੀ ਉਹ ਖਤਮ ਹੋ ਗਿਆ। ਪਰਿਵਾਰ ਦੀ ਸਾਰੀ ਨਿਰਭਰਤਾ ਹੀ ਉਸ ਗੁਰਮੀਤ ਸਿੰਘ 'ਤੇ ਸੀ। ਹੁਣ ਪਰਿਵਾਰ ਦੀ ਮਾਲੀ ਹਾਲਤ ਬਿਲਕੁਲ ਖਤਮ ਹੋ ਜਾਣੀ ਹੈ। ਅਸੀਂ ਤਾਂ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਕਿ ਐਡੇ ਵੱਡੇ ਹਾਦਸੇ ਦੇ ਵਿੱਚ ਜਿਹੜਾ ਇਹ ਪਰਿਵਾਰ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਪਰਿਵਾਰ ਜਿਹੜਾ ਉਹ ਵੱਧ ਫੁੱਲ ਸਕੇ, ਕਿਉਂਕਿ ਗੁਰਮੀਤ ਸਿੰਘ ਤੋਂ ਬਿਨਾਂ ਇਸ ਘਰ 'ਚ ਕਮਾਈ ਦਾ ਸਾਧਨ ਹੋਰ ਕੋਈ ਨਹੀਂ ਹੈਗਾ।
ਤੇ ਮੈਨੂੰ ਦੱਸੋ ਵੀ ਗੁਰਮੀਤ ਸਿੰਘ ਕੰਮ ਕੀ ਕਰਦਾ ਸੀ? ਤੇ ਜੇ ਗੱਲ ਕਰੀਏ ਪਰਿਵਾਰ ਦੇ, ਮੈਂ ਜੇ ਦੱਸਿਆ ਵੀ ਹਾਲਾਤ ਅਸੀਂ ਦੇਖਿਆ ਵੀ ਘਰ 'ਚ ਗਰੀਬੀ ਵੀ ਕਹਿੰਦੇ ਬਹੁਤ ਸੀ, ਮਸਾਂ ਉੱਠਿਆ ਸੀ ਕਹਿੰਦੇ, ਤੇ ਸੁਪਨੇ ਬੜੇ ਦੇਖੇ ਸੀ ਗੁਰਮੀਤ ਸਿੰਘ ਨੇ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਉਹਦਾ ਵਿਆਹ ਕਰਨ ਬਾਰੇ, ਬੇਟੇ ਨੂੰ ਚੰਗਾ ਅਫਸਰ ਬਣਾਉਣਾ ਸੀ, ਕਾਫੀ ਸੁਪਨੇ ਦੇਖੇ ਸੀ ਗੁਰਮੀਤ ਸਿੰਘ ਨੇ।
ਵੇਖੋ ਜੀ, ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੋਲੀ ਸਿਟੀ ਦੇ ਵਿੱਚ। ਹੋਲੀ ਸਿਟੀ ਦੀ ਮੈਨੇਜਮੈਂਟ ਨੇ ਇਹਨੂੰ ਸਿਕਿਉਰਿਟੀ ਗਾਰਡ ਰੱਖਿਆ ਸੀ ਰਾਤ ਦੀ ਵਿਚਾਰਾ ਡਿਊਟੀ ਕਰਦਾ ਸੀ ਤੇ ਉਸੇ ਤਨਖਾਹ ਦੇ ਆਸਰੇ ਹੀ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ ਸੀ। ਸਰਕਾਰ ਦੀ ਮਦਦ ਨਾਲ ਹੀ ਇਹਦਾ ਘਰ ਬਣਿਆ। ਸਰਕਾਰ ਨੇ ਦੀ ਯੋਜਨਾ ਦੇ ਤਹਿਤ ਇਹਨੂੰ ਜਿਹੜੀ ਗ੍ਰਾਂਟ ਮਿਲੀ, ਉਹਦੇ ਨਾਲ ਵਿਚਾਰੇ ਨੇ ਘਰ ਬਣਾਇਆ, ਗ੍ਰਾਮੀਣ ਯੋਜਨਾ ਦੇ ਨਾਲ, ਤੇ ਬੜੀ ਮੁਸ਼ਕਲ ਦੇ ਨਾਲ ਇਹ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ।
ਗ੍ਰਾਮੀਣ ਯੋਜਨਾ ਨਾਲ।
ਇਹ ਤੇ ਹੁਣ ਜਿਹੜੀ ਆ ਇਹਦੀ ਵਿਚਾਰੇ ਦੀ ਬਹੁਤ ਪਰਿਵਾਰ ਦੀ ਜਿਹੜੀ ਆ ਬੜੀ ਮੰਦੀ ਤਰਸਯੋਗ ਹਾਲਤ ਬਣ ਗਈ ਹੈ।
ਤੇ ਮੈਨੂੰ ਦੱਸੋ ਵੀ ਵਕੀਲ ਸਾਹਿਬ, ਐਕਸੀਡੈਂਟ ਕਾਹਦੇ ਨਾਲ ਆਇਆ? ਤੁਸੀਂ ਮੌਕੇ ਤੇ ਗਏ, ਉਸ ਜਗ੍ਹਾ ਤੇ ਵੇਖਿਆ, ਕੀ ਹਾਲਾਤ ਕੀ ਦੇਖੇ ਮੌਕੇ ਤੁਸੀਂ?
ਇੱਕ ਅਣਜਾਣ
ਤੇ ਇਹ ਇਕੱਲਾ ਸੀ ਕਿ ਜਾਂ ਦੋ ਜਣੇ ਸੀ? ਕਹਿੰਦੇ ਐਕਸੀਡੈਂਟ ਹੋਇਆ, ਕੌਣ ਕੌਣ ਸੀ ਨਾਲ?
ਇੱਕ ਐਕਟਿਵਾ ਤੇ ਹੀ ਬੰਦਾ ਬਲਵਿੰਦਰ ਸਿੰਘ, ਇਹ ਸਾਈਕਲ ਤੇ ਹੀ। ਇਹਨਾਂ ਨੂੰ ਪਿੱਛੋਂ ਅਣਜਾਣ ਕਾਰ ਵਾਲੇ ਨੇ ਇੱਕ ਨੇ ਲਾਪਰਵਾਹੀ ਬਿਨਾਂ ਹਾਰਨ ਦੇ ਬੜੀ ਲਾਪਰਵਾਹੀ ਨਾਲ ਚਲਾਉਂਦਿਆਂ ਇਹਨਾਂ ਦੀ ਬੈਕ ਸਾਈਡ ਤੇ ਟੱਕਰ ਮਾਰੀ ਆ, ਪਿੱਛੋਂ ਲਿਆ ਕੇ ਮਾਰੀ ਆ, ਤੇ ਜਿਹੜਾ ਉਹ ਬਲਵਿੰਦਰ ਸਿੰਘ ਆ ਉਹਦੀ ਵਿਚਾਰੇ ਦੀ ਲੱਤ ਟੁੱਟ ਗਈ ਆ, ਉਹ ਜੇਰੇ ਇਲਾਜ ਆ ਪ੍ਰਕਾਸ਼ ਹਸਪਤਾਲ, ਤੇ ਇਹਦੀ ਮੌਕੇ ਤੇ ਮੌਤ ਹੋ ਗਈ ਜੀ।
ਤੇ ਮੈਨੂੰ ਇਹ ਦੱਸੋ ਵੀ ਜਿੱਥੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, ਕੋਈ ਸਿਕਿਉਰਿਟੀ ਵੱਲੋਂ ਕੋਈ ਇਹਨਾਂ ਦੀ ਕੋਈ ਇੰਸ਼ੋਰੈਂਸ ਜਾਂ ਕਿਸੇ ਕਿਸਮ ਦਾ ਕੋਈ ਇਹਨਾਂ ਨੂੰ ਕੋਈ ਬਣਦਾ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਇਸ ਤਰ੍ਹਾਂ ਦੀ ਕੋਈ ਮੰਗ ਕਰਦੇ ਕੋਈ ਜਾਂ ਪਰਿਵਾਰ ਕੀ ਆ ਕੇ ਆਏ ਨੇ ਸਿਕਿਉਰਿਟੀ ਵਾਲੇ ਆ ਕੇ ਵਾਪਸ ਦੇ?
ਅਜੇ ਤੱਕ ਕੋਈ ਨਹੀਂ ਆਇਆ ਤੇ ਅਸੀਂ ਤੇ ਸਵੇਰ ਦੇ ਇੱਧਰ ਪੋਸਟਮਾਰਟਮ ਵਾਲੇ ਪਾਸੇ ਆਏ ਆ। ਘਰ ਕੋਈ ਆਇਆ ਹੋਵੇ ਤਾਂ ਪਤਾ ਨਹੀਂ, ਪਰ ਅਜੇ ਤੱਕ ਕੋਈ ਮੈਨੇਜਮੈਂਟ ਜਿਹੜੀ ਹੋਲੀ ਸਿਟੀ ਦੀ ਉਹਦੇ ਵੱਲੋਂ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਆਇਆ ਜਾਂ ਪਰਿਵਾਰ ਨੂੰ ਕੋਈ ਸੰਪਰਕ ਨਹੀਂ ਅਜੇ ਤੱਕ ਕੀਤਾ ਕਿ ਕੀ ਅਸੀਂ ਕਰਾਂਗੇ ਜਾਂ ਕੀ ਹੈਲਪ ਕਰਾਂਗੇ। ਸਾਡੀ ਤਾਂ ਉਹਨਾਂ ਨੂੰ ਵੀ ਮੰਗ ਆ ਕਿ ਤੁਹਾਡਾ ਮੁਲਾਜ਼ਮ ਸੀ, ਤੁਹਾਡੇ ਕੋਲ ਸਰਵਿਸ ਕਰਦਾ ਸੀ ਤੇ ਉਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ।
ਤੇ ਮੈਨੂੰ ਵੀ ਪਤਾ ਲੱਗਾ ਵੀ ਗੁਰਮੀਤ ਜਿੱਥੇ ਸਿਕਿਉਰਿਟੀ ਗਾਰਡ ਡਿਊਟੀ ਕਰਦਾ ਸੀ, ਨਾਲ ਛੋਟੀ ਜਿਹੀ ਘਰੇ ਇੱਕ ਦੁਕਾਨ ਪਾਈ ਸੀ ਕਰਿਆਨੇ ਦੀ, ਘਰ ਦੀ ਰੋਜੀ ਰੋਟੀ ਚਲਾਉਣ ਵਾਸਤੇ। ਰਾਤ ਸਿਕਿਉਰਿਟੀ ਗਾਰਡ ਕਰਦਾ ਸੀ, ਥੋੜ੍ਹੀ ਜਿਹੀ ਦੁਕਾਨਦਾਰੀ ਕਰਦਾ ਸੀ ਵੀ ਨਾਲ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ।
ਉਹ ਦੁਕਾਨ ਚਲਾਉਂਦਾ ਜੀ, ਜਦੋਂ ਰਾਤ ਡਿਊਟੀ ਕਰਦਾ ਸੀ ਤੇ ਸਵੇਰੇ ਆਪਣੀ ਦੁਕਾਨ ਦੇ ਉੱਤੇ ਡਿਊਟੀ ਨਿਭਾਉਂਦਾ ਸੀ ਕਿ ਤਾਂ ਕਿ ਪਰਿਵਾਰ ਦਾ ਜਿਹੜਾ ਵਾ ਖਰਚਾ ਪਾਣੀ ਚਲਾ ਸਕੇ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਸਾਰੀ ਰਾਤ ਡਿਊਟੀ ਕਰਕੇ ਤੇ ਦਿਨੇ ਦੁਕਾਨਦਾਰੀ ਕਰਦਾ ਸੀ ਕਿ ਮੈਂ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਾਂ।
ਤੇ ਅਸੀਂ ਦੇਖਿਆ ਵੀ ਬਜ਼ੁਰਗ ਬਾਪ ਆ ਜਿਹੜਾ ਕਿ ਮੈਂ ਦੇਖਿਆ ਰੋ ਰੋ ਕੇ ਆਪਣਾ ਜਿਹੜਾ ਕਿ ਦਰਦ ਬਿਆਨ ਕਰ ਰਿਹਾ ਤੇ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਿਹਾ ਅਤੇ ਰੱਬ ਨੂੰ ਇਹ ਕਹਿ ਰਿਹਾ ਵੀ ਰੱਬਾ ਮੈਨੂੰ ਲੈ ਜਾਂਦਾ ਤੇ ਮੇਰੇ ਪੁੱਤ ਨੂੰ ਛੱਡ ਜਾਂਦਾ, ਕਿਉਂਕਿ ਹਜੇ ਜਹਾਨ ਤੇ ਬਹੁਤ ਕੁਝ ਦੇਖਣਾ ਸੀ, ਅੱਜ ਇੱਕ ਗਰੀਬੀ ਤੋਂ ਮਸਾਂ ਨਿਕਲਿਆ ਸੀ, ਅੱਜ ਚੰਗੇ ਦਿਨ ਵੇਖਣ ਦੀ ਵਾਰੀ ਆਈ ਤੇ ਰੱਬ ਨੇ ਅੱਜ ਗੁਰਮੀਤ ਨੂੰ ਵਾਪਸ ਬੁਲਾ ਲਿਆ ਆਪਣੇ ਕੋਲ।
ਬੜੀ ਬੁਰੀ ਹਾਲਤ। ਬਿਲਕੁਲ ਜੀ, ਬਾਪ ਤੇ ਧਾਵਾਂ ਮਾਰ ਰਿਹਾ, ਘਰ ਵਾਲੀ ਧਾਵਾਂ ਮਾਰ ਰਹੀ, ਬੱਚੇ ਰੋ ਰਹੇ ਆ ਕਿ ਸਾਡਾ ਫਿਊਚਰ ਹੀ ਖਤਮ ਹੋ ਗਿਆ, ਕਿਉਂਕਿ ਬੱਚਿਆਂ ਦੀ ਪਾਲਣ ਪੋਸ਼ਣ ਕਰਨ ਦਾ, ਬਾਪ ਨੂੰ ਬਜ਼ੁਰਗ ਨੂੰ ਦਵਾਈ ਦਵਾਉਣ ਦਾ ਸਾਰਾ, ਕਿਉਂਕਿ ਇਹਦੇ ਕੋਲ ਹੀ ਰਹਿੰਦਾ ਸੀ ਬਾਪ। ਤੇ ਬਾਪ ਤੇ ਵਿਚਾਰਾ ਧਾਵਾਂ ਮਾਰਿਆ ਕਿ ਮਾਲਕਾ ਮੈਨੂੰ ਲੈ ਜਾਨੋ, ਇਹਨੂੰ ਅਜੇ ਸਾਰਾ ਕੁਛ ਇਹਨੇ ਵੇਖਣਾ ਸੀ। ਇਸ ਕਰਕੇ ਸਾਡੀ ਤੇ ਸਰਕਾਰ ਅਗਾੜੀ ਵਾਰ-ਵਾਰ ਇਹ ਬੇਨਤੀ ਆ ਕਿ ਇਸ ਪਰਿਵਾਰ ਦੇ ਨਾਲ ਬੜਾ ਵੱਡਾ ਜਿਹੜਾ ਉਹ ਧੱਕਾ ਹੋਇਆ ਆ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਤੇ ਮੈਨੂੰ ਇਸ ਵੀ ਇੱਕ ਮੌਕੇ ਤੇ ਕੋਈ ਸੀਸੀਟੀਵੀ ਵੀਡੀਓ ਜਾਂ ਕੋਈ ਪਤਾ ਲੱਗਾ ਵੀ ਗੱਡੀ ਕਾਹਦੇ ਨਾਲ ਹੋਇਆ ਵਾ ਕਿਸ ਚੀਜ਼ ਦੇ, ਕਿ ਪੁਲਿਸ ਵੀ ਛਾਣਬੀਣ ਕਰ ਰਹੀ ਆ, ਤੁਹਾਨੂੰ ਉੱਥੋਂ ਦੀ ਕੋਈ ਅਸੀਂ ਦੇਖਿਆ ਕੈਮਰੇ ਵੀ ਉੱਥੇ ਲੱਗੇ ਨੇ, ਕੋਈ ਸੀਸੀਟੀਵੀ ਫੁਟੇਜ ਹੋਈ ਸਾਹਮਣੇ ਆ ਗਈ?
ਪੁਲਿਸ ਡਈ ਹੈ ਜੀ ਕਰਨ ਕਾਰਵਾਈ। ਪੁਲਿਸ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਵਾਂਗੇ, ਕਿਉਂਕਿ ਜਿਹੜੇ ਉੱਥੋਂ CCTV ਕੈਮਰਿਆਂ ਨੂੰ ਖੰਗਾਲ ਰਹੀ ਹੈ ਪੁਲਿਸ ਤੇ ਜਲਦ ਤੋਂ ਜਲਦ ਆਂਦੇ ਆ ਕਿ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਾਂਗੇ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਇਲਾਕੇ ਦੇ ਰਹਿੰਦੇ ਹੋ, ਬਿਲਕੁਲ ਤੁਹਾਡਾ ਨਜ਼ਦੀਕ ਘਰ ਵੀ ਆ, ਸੁਭਾਅ ਕਿਸ ਤਰ੍ਹਾਂ ਦਾ ਸੀ ਗੁਰਮੀਤ ਵੀਰ ਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜਰਾ।
ਉਹਨਾਂ ਨੇ ਤੇ ਕਦੀ ਉਹਨੇ ਵਿਚਾਰੇ ਨੇ, ਵੇਖੋ, ਜਿਹੜੇ ਬੰਦੇ ਨੇ ਸਾਰੀ ਰਾਤ ਡਿਊਟੀ ਕਰਨੀ ਹੈ, ਸਵੇਰੇ ਆਪਣੀ ਦੁਕਾਨ ਤੇ ਆਣ ਕੇ ਬਹਿ ਜਾਣਾ, ਉਹਨੇ ਦੁਨੀਆ ਦੇ ਵਿੱਚ ਤੇ ਕਦੀ ਨਾ ਕਿਸੇ ਨੂੰ ਮੰਦਾ, ਕਿਸੇ ਨੂੰ ਚੰਗਾ, ਕਦੀ ਕਿਤੇ ਕਿਸੇ ਚੌਂਕ ਗਲੀ 'ਚ ਖਲੋਤਾ ਉਹਨੂੰ ਕਿਸੇ ਨੇ ਵੇਖਿਆ ਹੀ ਨਹੀਂ। ਮਿਹਨਤੀ ਕੰਮ ਕਰਨ ਵਾਲਾ ਬੰਦਾ, ਬੱਚਿਆਂ ਨੂੰ ਪਾਲਣ ਡਿਆ ਸੀ, ਬਹੁਤ ਵਧੀਆ ਸੁਭਾਅ ਦਾ ਬੰਦਾ ਸੀ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਬਹੁਤ ਮਾੜਾ ਸਮਾਂ ਆਇਆ ਪਰਿਵਾਰ ਤੇ, ਦੁੱਖਾਂ ਦਾ ਪਹਾੜ ਟੁੱਟ ਗਿਆ। ਮੈਂ ਕਹਿ ਸਕਦਾ ਵੀ ਇੱਕ ਧੀ ਆ, ਉਸ ਦਾ ਵੀ ਵਿਆਹ ਕਰਨਾ, ਧੀ ਨੂੰ ਅਜੇ ਵਧੀਆ ਪੜ੍ਹਾਉਣਾ ਲਿਖਾਉਣਾ ਸੀ, ਬੜੇ ਸੁਪਨੇ ਦੇਖੇ ਸੀ ਗੁਰਮੀਤ ਨੇ, ਪਰ ਪਤਾ ਨਹੀਂ ਸੀ ਰੱਬ ਨੂੰ ਕੀ ਮਨਜ਼ੂਰ ਹੈ। ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਹਨਾਂ ਪਰਿਵਾਰ ਦੇ ਉੱਤੇ। ਕਾਲੇ ਵੀਰ, ਕਿੰਨੇ ਭਾਈ ਦੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੇ ਭਰਾ ਜੀ?
ਅਸੀਂ ਤਿੰਨ ਭਰਾ ਆ ਜੀ। ਇਹ ਗੁਰਮੀਤ ਸਿੰਘ ਸਭ ਤੋਂ ਵੱਡਾ ਸੀ, ਮੈਂ ਛੋਟਾ ਵਾਂ ਸਭ ਤੋਂ।
ਤੇ ਮੈਨੂੰ ਦੱਸੋ ਵੀ ਕਿੰਨੇ ਕੁ ਮਾੜੇ ਹਾਲਾਤਾਂ ਚੋਂ ਲੰਘ ਕੇ ਆਏ ਹੋ, ਕਿੰਨੀ ਕੁ ਗਰੀਬੀ ਦੇਖੀ ਸੀ? ਜੇਕਰ ਅੱਜ ਅਸੀਂ ਦੇਖਿਆ ਘਰ ਸੋਹਣਾ ਬਣਾਇਆ, ਅੱਜ ਮਿਹਨਤ ਕੀਤੀ ਸੀ, ਕੀ ਲੱਗਦਾ ਸੀ ਸੁਪਨੇ ਵਧੀਆ ਦੇਖੇ ਸੀ ਗੁਰਮੀਤ ਨੇ?
ਸੁਪਨੇ ਤੇ ਦੇਖੇ ਹੀ ਵਧੀਆ, ਪਰ ਉਹ ਗੱਲ ਨਹੀਂ ਬਣੀ। ਹੁਣ ਵਿਚਾਰਾ ਚਲੀ ਗਿਆ, ਹੁਣ ਕੀ ਕਰ ਸਕਦੇ ਅਸੀਂ ਸਰ। ਅਤੇ ਗਰੀਬੀ ਬਹੁਤ ਵੇਖੀ, ਬਹੁਤ ਜ਼ਿਆਦਾ ਗਰੀਬੀ ਸੀ ਪਹਿਲਾਂ, ਅਤੇ ਜੇ ਹੁਣ ਕਿਤੇ ਅੱਗੇ ਮਹਾਰਾਜ ਨੇ ਸੁਣੀ ਸੀ ਅਤੇ ਹੁਣ ਉਹ ਆਪ ਹੀ ਚਲ ਗਿਆ ਵਿਚਾਰਾ।
ਤੇ ਮੈਨੂੰ ਦੱਸੋ ਵੀ ਤੁਹਾਡੇ ਨਾਲ ਕਿਤੇ ਰਾਤ ਪਹਿਲਾਂ ਕੋਈ ਗੱਲਬਾਤ ਕੀਤੀ ਹੋਵੇ, ਕੋਈ ਜ਼ਿਕਰ ਕੀਤਾ ਹੋਵੇ ਕਿਸੇ ਗੱਲ ਦਾ, ਕੋਈ ਯਾਦ ਹੈ ਤੁਹਾਨੂੰ, ਕੋਈ ਗੱਲ ਹੋਈ ਸੀ ਕਦੋਂ ਗੁਰਮੀਤ ਨਾਲ?
ਕੱਲ੍ਹ ਸ਼ਾਮੀ ਫੋਨ 'ਤੇ ਗੱਲ ਹੋਈ ਸੀ ਸਵੇਰੇ 10 ਕੁ ਵਜੇ ਨਾਲ। ਮੈਂ ਗੁੜੀਆਂ ਨੂੰ ਮੈਂ ਕਿਹਾ ਮੇਰੇ ਕੋਲ ਆਇਆ ਨਹੀਂ ਜਾਣਾ, ਮੈਂ ਆਪਣੀ ਡਿਊਟੀ 'ਤੇ ਘਰੇ ਛੱਡ ਆ। ਅਤੇ ਕਹਿੰਦਾ ਕੋਈ ਨਹੀਂ ਮੈਂ ਛੱਡ ਆਊਂਗਾ। ਛੋਟੀ ਗੁੜੀਆ ਨੂੰ ਠੀਕ ਨਹੀਂ, ਸਾਨੂੰ ਘਰੇ ਛੱਡਣ ਗਿਆ ਸਕੂਲੋਂ ਲੈ ਕੇ। ਬਸ ਉਹ ਗੁੜੀਆਂ ਨਾਲ ਹਾਸਾ ਮਜ਼ਾਕ ਕਰਦਾ ਰਿਹਾ। ਕਹਿੰਦਾ ਮੈਂ ਯਾਰ ਕੀ ਦੀਵਾਲੀ 'ਤੇ ਰੋਟੀ ਤੁਹਾਡੇ ਵੱਲੋਂ ਖਾਣੀ, ਅੱਜ ਮੇਰੀ ਰੋਟੀ ਤਾਂ ਦੀਵਾਲੀ 'ਤੇ ਤੁਹਾਡੇ ਵੱਲ ਹੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਭਰਾ ਦਾ ਦਰਦ ਭਰਾ ਹੀ ਜਾਣਦਾ, ਜਦੋਂ ਵਿਛੋੜਾ ਪੈਂਦਾ ਉਸ ਭਰਾ 'ਤੇ ਕੀ ਬੀਤਦੀ ਆ। ਪਰਮਾਤਮਾ ਅਜਿਹਾ ਕਹਿਰ ਨਾ ਕਰਿਆ ਕਰ, ਅਜਿਹਾ ਦੁੱਖ ਨਾ ਦਿਆ ਕਰ। ਹੱਸਦਾ ਵਸਦਾ ਪਰਿਵਾਰ ਸੀ, ਹੱਸਦਾ ਵਸਦਾ ਪਰਿਵਾਰ ਸੀ, ਪਰ ਅੱਜ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ 'ਤੇ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਨੇ। ਇਹ ਭਰਾ ਵਾ ਜਿਹੜਾ ਕਿ ਜਦੋਂ ਉਹਨੂੰ ਫੋਨ ਆਉਂਦਾ ਸਵੇਰੇ 5:30 ਵਜੇ, ਤੇ ਭਰਾ ਦੇ ਮਨ 'ਚ ਖਚਕ ਜਾਂਦੀ ਵੀ ਰੱਬਾ ਫੋਨ ਆ ਗਿਆ ਈ, ਕੋਈ ਲੱਗਦਾ ਚੰਗਾ ਸੁਨੇਹਾ ਨਹੀਂ ਆ, ਕਿਉਂਕਿ ਸਵੇਰੇ ਸਵੇਰੇ ਦਾ ਫੋਨ ਆਉਣਾ ਕੋਈ ਵਧੀਆ ਨਹੀਂ ਹੁੰਦਾ। ਪਰ ਜਦੋਂ ਹਾਲਾਤ ਦੱਸਦੇ ਨੇ ਜਾ ਕੇ ਵੀ ਵੀਰ ਦਾ ਐਕਸੀਡੈਂਟ ਹੋ ਗਿਆ ਗੁਰਮੀਤ ਦਾ, ਉਸ ਤੋਂ ਬਾਅਦ ਜਾ ਕੇ ਹਾਲਾਤ ਦੇਖੇ ਨੇ ਤੇ ਗੁਰਮੀਤ ਸੜਕ ਉੱਤੇ ਪਿਆ ਸੀ। ਪਰਿਵਾਰ ਨੇ ਮੰਗ ਕੀਤੀ ਆ ਪੁਲਿਸ ਪ੍ਰਸ਼ਾਸਨ ਕੋ ਵੀ ਜਲਦੀ ਤੋਂ ਜਲਦੀ ਜਿਹਨੇ ਵੀ ਐਕਸੀਡੈਂਟ ਕੀਤਾ ਉਸ ਦੀ ਭਾਲ ਕੀਤੀ ਜਾਵੇ, ਤਾਂ ਜੋ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ, ਕਿਉਂਕਿ ਪਰਿਵਾਰ ਵਿੱਚ ਇਕੱਲਾ ਸੀ ਗੁਰਮੀਤ ਸਿੰਘ ਕਮਾਉਣ ਵਾਲਾ, ਹੋਰ ਵਿੱਚ ਪਰਿਵਾਰ ਵਿੱਚ ਕੋਈ ਨਹੀਂ ਸੀ ਰੋਜੀ ਰੋਟੀ ਵਾਲਾ। ਅੱਜ ਪਰਿਵਾਰ ਜਿਹੜਾ ਕਿ ਨਿਹੱਥਾ ਹੋ ਚੁੱਕਿਆ ਵਾ, ਬੱਚੇ ਛੋਟੇ ਨੇ ਹਜੇ ਤੱਕ, ਪਰਿਵਾਰ ਵਿੱਚ ਕੋਈ ਕਮਾਉਣ ਵਾਲਾ ਨਹੀਂ ਸੀ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਥ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਅੱਜ ਗੁਰਮੀਤ ਸਿੰਘ ਜਿਸ ਦੀ ਉਮਰ 50 ਸਾਲ ਹੈ, ਇੱਕ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ, ਰੋਜੀ ਰੋਟੀ ਕਮਾ ਰਿਹਾ ਸੀ, ਸੋਹਣੀ ਰੋਟੀ ਖਾ ਰਿਹਾ ਸੀ। ਪਰ ਇਸ ਤਰ੍ਹਾਂ ਦਾ ਸਮਾਂ ਆਉਂਦਾ ਵੀ ਸਵੇਰੇ ਜਦੋਂ ਛੁੱਟੀ ਹੋਣ ਤੋਂ ਬਾਅਦ ਸਿਕਿਉਰਿਟੀ ਗਾਰਡ ਤੋਂ ਘਰੇ ਵਾਪਸ ਜਾਂਦਾ, ਪਰ ਕੀ ਪਤਾ ਸੀ ਉਹਨੇ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਰਸਤੇ ਵਿੱਚ ਹੀ ਉਸ ਨੂੰ ਜਿਹੜਾ ਕਿ ਇੱਕ ਗੱਡੀ ਜਿਹੜੀ ਆ ਸਾਈਡ ਮਾਰ ਦਿੰਦੀ, ਪਿੱਛੋਂ ਲਿਆ ਕੇ ਮਾਰਦੀ ਆ ਅਤੇ ਉਸ ਤੋਂ ਬਾਅਦ ਗੁਰਮੀਤ ਦੀ ਮੌਤ ਹੋ ਜਾਂਦੀ ਆ। ਦੋ ਜਣੇ ਸੀ ਸਿਕਿਉਰਿਟੀ ਗਾਰਡ ਗੁਰਮੀਤ ਦੇ ਨਾਲ, ਇੱਕ ਬਲਵਿੰਦਰ ਸਿੰਘ ਸੀ ਅਤੇ ਇੱਕ ਗੁਰਮੀਤ ਸਿੰਘ ਸੀ। ਦੋਵੇਂ ਜਣੇ ਸੀ ਹੋਲੀ ਸਿਟੀ ਦਾ ਸਿਕਿਉਰਿਟੀ ਗਾਰਡ ਤੋਂ ਡਿਊਟੀ ਕਰਕੇ ਘਰੇ ਆ ਰਹੇ ਸੀ, ਪਰ ਤੁਹਾਨੂੰ ਹਾਲਾਤ ਦਿਖਾਏ ਨੇ ਕੀ ਨੇ। ਅੱਜ ਗੁਰਮੀਤ ਸਿੰਘ ਦੁਨੀਆ ਤੋਂ ਨਹੀਂ ਰਿਹਾ, ਗੁਰਮੀਤ ਸਿੰਘ ਦੁਨੀਆ ਤੇ ਚਲਾ ਗਿਆ ਵਾ। ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਅੰਮ੍ਰਿਤਸਰ ਦੇ ਪੋਸਟਮਾਰਟਮ ਦੀ ਆ। ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਸਰ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਰ, ਮੇਰੇ ਵੱਲੋਂ ਉਹਨਾਂ ਦੇ ਪਰਚਾ ਦਰਜ ਕਰਤਾ, 141 ਨੰਬਰ ਮੁਕੱਦਮਾ ਆਇਆ। ਠੀਕ ਹੈ ਜੀ। ਤੇ ਕਿਹੜਾ ਆਪਣੇ ਡਰਾਈਵਰ ਆ, ਉਹ ਮੌਕੇ ਤੋਂ ਪਹਿਲਾਂ ਖਲੋਤਾ ਸੀ ਉੱਥੇ, ਮੁੜ ਕੇ ਜਦੋਂ ਲੋਕੀ ਇਕੱਠੇ ਹੋਣ ਤੇ ਉਹ ਭੱਜ ਗਿਆ ਉੱਥੋਂ।
ਅੱਛਾ, ਠੀਕ ਹੈ
ਠੀਕ ਹੈ, ਬਾਕੀ ਉਹਦੀ ਤਲਾਸ਼ ਜਾਰੀ ਹੈ। ਇੱਧਰ ਪੋਸਟਮਾਰਟਮ ਕਰਾ ਕੇ ਤੇ ਉਹਨੂੰ ਟ੍ਰੇਸ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਪਤਾ ਲੱਗਾ ਵੀ ਉੱਥੋਂ ਦੀ ਗੱਡੀ ਕਿਹੜੀ ਸੀ, ਕਿਸ ਤਰ੍ਹਾਂ ਦੀ ਗੱਡੀ ਸੀ? ਕੋਈ ਪਤਾ ਲੱਗਾ ਵੀ ਸੀਸੀਟੀਵੀ ਖੰਗਾਲੇ ਜਾ ਰਹੇ ਕੋਈ ਇੱਥੋਂ ਦੇ?
ਹਾਂਜੀ, ਗੱਡੀ ਅਲਟੋ ਹੈ ਜੀ।
ਅੱਛਾ
ਅਲਟੋ ਗੱਡੀ ਆਈ ਹੈ। ਬਾਕੀ ਉਹ ਕਰ ਰਹੇ ਆ ਆਪਣੇ ਕਢਾ ਰਹੇ ਆ ਜੀ।
ਅੱਛਾ,
ਬਾਕੀ ਲੱਗੀ ਆ ਜੀ, ਸਾਡੀ ਟੀਮ ਲੱਗੀ ਆ, ਟੀਮ ਲੱਗੀ ਆ, ਉਹ ਆਪਣੇ ਕੈਮਰੇ ਚੈੱਕ ਕਰ ਰਹੇ ਆ।
ਲਾਲਾ ਮੂੰਹ ਮਾਰ। ਠੀਕ ਹੈ,
ਜਲਦੀ ਜਲਦੀ ਟ੍ਰੇਸ ਕਰਕੇ ਤੇ ਤੁਸੀਂ।
ਇਨਸਾਫ ਦਵਾਇਆ ਪਰਿਵਾਰ ਨੂੰ।
ਹਾਂਜੀ, ਬਹੁਤ ਬਿਲਕੁਲ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਪੁਲਿਸ ਵੀ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਆ ਅਤੇ ਪੁਲਿਸ ਦਾ ਕਹਿਣਾ ਵੀ ਪਰਿਵਾਰ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਊਗਾ, ਕਿਉਂਕਿ ਗੁਰਮੀਤ ਸਿੰਘ ਦੇ ਪਰਿਵਾਰ ਨਾਲ ਧੱਕਾ ਹੋਇਆ ਵਾ। ਅੱਜ ਗੁਰਮੀਤ ਸਿੰਘ ਨਹੀਂ ਰਿਹਾ ਦੁਨੀਆ ਤੇ, ਤੇ ਗੁਰਮੀਤ ਸਿੰਘ ਦਾ ਯਾਰ ਜਿਹੜਾ ਕਿ ਬਚਪਨ ਤੋਂ ਯਾਰ ਆ, ਉਹ ਵੀਰ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਬਚਪਨ ਤੋਂ ਤੁਹਾਡਾ ਆੜੀ ਰਿਹਾ ਗੁਰਮੀਤ ਸਿੰਘ, ਬਚਪਨ ਤੋਂ ਤੁਸੀਂ ਵੱਡੇ ਭਰਾ ਸੀ, ਵੱਡਾ ਸਾਥ ਸੀ, ਅੱਜ ਦੁਨੀਆ ਤੇ ਨਹੀਂ ਰਿਹਾ, ਕੀ ਕਹਿਣਾ ਚਾਹੋਗੇ?
ਵੱਡਾ ਭਰਾ ਜੀ। ਦੇਖੋ ਜੀ, ਬਹੁਤ ਵੱਡਾ ਧੱਕਾ ਹੋਇਆ ਹੈ ਜੀ।
ਹੂੰ
ਰੱਬ ਨੇ ਮਸਾਂ ਹੀ ਬੱਚੇ ਮਸਾਂ ਸੈਟਿੰਗ ਹੋਈ ਅਜੇ ਅਤੇ ਮਸਾਂ ਵਿਚਾਰੇ ਨੇ ਤਰਲੇ ਲੈ ਕੇ ਘਰ ਬਣਾਇਆ ਸੀ ਅਤੇ ਹੁਣ ਚਲੋ ਉਹਨੂੰ ਸਾਹ ਮਿਲਿਆ ਸੁੱਖ ਦਾ ਅਤੇ ਪਰਮਾਤਮਾ ਨੇ ਧੱਕਾ ਕਰਤਾ ਬਹੁਤ ਵੱਡਾ ਜੀ।
ਹੂੰ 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 ਤੇ ਮੈਨੂੰ ਇਹ ਦੱਸੋ ਵੀ ਗੁਰਮੀਤ ਦੇ ਕਦੋਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਕੋਈ ਰਾਬਤਾ ਹੁੰਦੀ ਹੈ ਇਸ ਹਾਦਸੇ ਤੋਂ ਪਹਿਲਾਂ, ਕੀ ਗੁਰਮੀਤ ਤੁਹਾਨੂੰ ਮਿਲਿਆ ਕਦੀ?
ਮੇਰੀ ਵੀਰ ਜੀ ਰਾਤੀ ਅਜੇ ਗੱਲ ਹੋਈ ਸੀ ਅਤੇ ਰਾਤੀ ਇਹ ਜੱਲੇ ਜਦੋਂ ਜਾਂਦੇ ਸੀ ਸਾਈਕਲ 'ਤੇ, ਅਤੇ ਮੈਂ ਇਹਨਾਂ ਨੂੰ ਖਿਲਾਰ ਲਿਆ ਡਿਊਟੀ 'ਤੇ ਜਾਣ ਲੱਗਿਆ।
ਹੂੰ ਡਿਊਟੀ ਤੇ। ਹੂੰ
ਮੈਂ ਆਪਣੀ ਗਲੀ 'ਚ ਹੀ ਖਿਲਾਰਿਆ। ਮੈਂ ਕਿਹਾ ਵੀਰ ਜੀ ਬੜੀ ਕਾਹਲੀ ਜੋ ਅੱਜ, ਅਤੇ ਆਂਦਾ ਯਾਰ ਅੱਜ ਮੈਂ ਲੇਟ ਹੋ ਗਿਆ ਥੋੜ੍ਹਾ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਫਿਰ ਮੈਂ ਜ਼ਿਆਦਾ ਗੱਲ ਹੀ ਨਹੀਂ ਕੀਤੀ, ਇਸ ਕਰਕੇ ਫਿਰ ਉਹ ਚਲ ਗਏ ਸੀ ਡਿਊਟੀ 'ਤੇ, ਲੇਟ ਹੋ ਗਏ ਸੀ ਥੋੜ੍ਹਾ।
ਹੂੰ ਕੀ ਲੱਗਦਾ ਨਹੀਂ ਵੀ ਅਣਹੋਣੀ ਬੰਦੇ ਨੂੰ ਖਿੱਚ ਕੇ ਲੈ ਜਾਂਦੀ ਹੈ, ਜਿਵੇਂ ਤੁਸੀਂ ਦੱਸਿਆ ਵੀ ਬਹੁਤ ਕਾਹਲੀ ਸੀ ਡਿਊਟੀ ਤੇ ਜਾਣ ਦੀ, ਪਰ ਪਤਾ ਨਹੀਂ ਸੀ ਵੀ ਘਰੇ ਸਵੇਰੇ ਵਾਪਸ ਮੁੜਨਾ ਕਿ ਨਹੀਂ ਮੁੜਨਾ, ਪਰਮਾਤਮਾ ਨੇ ਕਿਹੜੇ ਹਾਲਾਤਾਂ 'ਚ ਵਾਪਸ ਲਿਆਉਣਾ ਵਾ?
ਇਹ ਤਾਂ ਵੀਰ ਜੀ ਵੇਖੋ ਜੀ ਪਰਮਾਤਮਾ ਦੇ ਰੰਗ ਆ।
ਹੂੰ
ਬਾਕੀ ਬਹੁਤ ਧੱਕਾ ਹੋਇਆ ਪਰਿਵਾਰ ਦੇ ਨਾਲ।
ਹੂੰ
ਅਜੇ ਤਾਂ ਮਹਾਂ ਵਿਚਾਰੇ ਨੇ ਘਰ ਕਰਜ਼ਾ ਕੁਰਜ਼ਾ ਚੁੱਕ ਕੇ ਕੁਛ ਸਰਕਾਰ ਦੇ ਜਿਹੜੇ ਪੈਸੇ ਦਿੱਤੇ ਸੀ ਉਹਦੇ ਨਾਲ ਬਣਾਇਆ ਸੀ।
ਹੂੰ ਹੂੰ
ਹੁਣ ਤਾਂ ਬਹੁਤ ਵੱਡਾ ਧੱਕਾ ਹੋ ਗਿਆ ਵੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋ, ਕੀ ਅਪੀਲ ਕਰ ਜਾਂਦੇ ਹੋ ਅਜਿਹੇ ਦੋਸ਼ੀਆਂ ਦੇ ਖਿਲਾਫ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਕੀ ਕਾਰਵਾਈ ਹੋਣੀ ਚਾਹੀਦੀ ਆ ਤੇ ਪਰਿਵਾਰ ਨੂੰ ਕਿਸ ਤਰ੍ਹਾਂ ਦਾ ਇਨਸਾਫ ਮਿਲਣਾ ਚਾਹੀਦਾ?
ਅਸੀਂ ਤਾਂ ਇਹੋ ਕਹਿੰਦੇ ਵੀ ਪਰਿਵਾਰ ਦੀ ਵੱਧ ਤੋਂ ਵੱਧ ਜਿਨ੍ਹਾਂ ਨੇ ਕੀਤਾ ਵਾ ਉਹ ਫੜੇ ਜਾਣ ਅਤੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋਵੇ, ਕਿਉਂਕਿ ਉਹਨਾਂ ਦਾ ਘਰ ਦਾ ਸਿਸਟਮ ਵੀ ਥੋੜ੍ਹਾ ਬਹੁਤ ਮਾੜੇ ਹਾਲਾਤ ਨੇ। ਉਹ ਤਾਂ ਸਾਰੇ ਆਂਢ ਗੁਆਂਢ ਨੂੰ ਪੁੱਛ ਲਓ ਤੁਸੀਂ ਵੀ। ਚਲੋ ਹੁਣ ਮਸਾਂ ਵਿਚਾਰੇ ਨੇ ਘਰ ਫੜ ਤੜ ਕੇ ਕਮਰਾ ਪਾਏ ਸੀ ਆਪਣੇ, ਅਤੇ ਹੁਣ ਚਲੋ ਸੁੱਖ ਦਾ ਸਾਹ ਮਿਲਿਆ ਸੀ। ਬੱਚਾ ਅਜੇ ਉਹਦਾ ਪੜ੍ਹਨ ਦਿਆ ਵਾ, ਗੁੜੀਆ ਵਿਚਾਰੀ ਅਜੇ ਵਿਆਹੁਣ ਜੋਗੀ ਹੋਈ ਆ ਤੇ ਬਹੁਤ ਵੱਡਾ ਝਟਕਾ।
ਕਹਿੰਦੇ ਕਿ ਗੁਰਮੀਤ ਸਿੰਘ ਇਕੱਲਾ ਘਰ 'ਚ ਕਮਾਉਣ ਵਾਲਾ ਸੀ ਤੇ ਘਰ ਦੇ ਚਾਰ ਜੀ ਖਾਣ ਵਾਲੇ ਸੀ, ਪਰ ਅੱਜ ਗੁਰਮੀਤ ਸਿੰਘ ਦੇ ਜਾਣ ਕਾਰਨ ਘਰ ਦਾ ਕਹਿ ਲਓ ਵੀ ਜਿਹੜਾ ਕਮਾਊ ਪੁੱਤ ਸੀ ਉਹ ਚਲਾ ਗਿਆ। ਅਸੀਂ ਦੇਖਿਆ ਵੀ ਬਜ਼ੁਰਗ ਬਾਪ ਆ ਜਿਹੜਾ ਕਿ ਰੋ ਰੋ ਕੇ ਧਾਵਾਂ ਮਾਰਿਆ ਅਤੇ ਅੱਜ ਵੀ ਜਿਹੜੀ ਉਹਨਾਂ ਦੀ ਧਰਮ ਪਤਨੀ ਆ, ਗੁਰਮੀਤ ਨੂੰ ਯਾਦ ਕਰਕੇ ਅਸੀਂ ਦੇਖਿਆ ਵੀ ਜਿਹਦਾ ਪਤੀ ਸਿਰ ਤੋਂ ਸਾਇਆ ਚੱਲ ਜਾਵੇ, ਉਸ ਪਤਨੀ ਦਾ ਕੀ ਹਾਲਾਤ ਹੁੰਦੇ ਨੇ?
ਵੇਖੋ ਜੀ, ਉਹ ਤੇ ਵਿਚਾਰੀ ਹੋਸ਼ ਹੀ ਨਹੀਂ ਕਰਨ ਦੀ। ਸਵੇਰ ਦੇ ਉਹਨੂੰ ਡਾਕਟਰ ਕੋਲ ਵੀ ਖੜਿਆ ਸੀ ਤੇ ਬਹੁਤ ਮੰਦੇ ਹਾਲਾਤ ਆ ਘਰ ਦੇ। ਬਾਕੀ ਤੁਸੀਂ ਘਰ ਜਾ ਕੇ ਵੇਖ ਲਓ ਉਹਨਾਂ ਦਾ ਕੀ ਸਿਸਟਮ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਤੁਸੀਂ ਦੇਖਿਆ ਵੀ ਤੁਹਾਨੂੰ ਹਾਲਾਤ ਦਿਖਾਏ ਨੇ ਅੱਜ ਕਿ ਅੰਮ੍ਰਿਤਸਰ ਦੇ ਕਾਲੇ ਪਿੰਡ ਦੇ, ਜਿਹੜਾ ਕਿ ਗੁਰਮੀਤ ਸਿੰਘ ਨਾਂ ਦਾ ਵਿਅਕਤੀ, ਜਿਸ ਦੀ ਉਮਰ 50 ਸਾਲ ਆ, ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ, ਪਰ ਐਕਸੀਡੈਂਟ ਹੋ ਜਾਂਦਾ। ਡਿਊਟੀ ਤੋਂ ਜਦੋਂ ਘਰੇ ਵਾਪਸ ਜਾਂਦਾ, ਰਸਤੇ ਵਿੱਚ ਹੀ ਜਿਹੜਾ ਕਿ ਜੀਟੀ ਰੋਡ ਉੱਤੇ ਇੱਕ ਪਿੱਛੋਂ ਲਿਆ ਕੇ ਕੋਈ ਕਾਰ ਮਾਰਦਾ, ਜਿਹੜਾ ਕਿ ਗੁਰਮੀਤ ਸਿੰਘ ਦਾ ਐਕਸੀਡੈਂਟ ਹੁੰਦਾ। ਸਾਈਕਲ ਤੇ ਸੀ ਗੁਰਮੀਤ ਸਿੰਘ, ਪਰ ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਗੁਰਮੀਤ ਸਿੰਘ ਦੇ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਇਕੱਲਾ ਸੀ। ਘਰ ਦੀ ਗਰੀਬੀ ਦੂਰ ਕੀਤੀ ਸੀ। ਰਾਤ ਡਿਊਟੀ ਕਰਦਾ ਸੀ ਸਿਕਿਉਰਿਟੀ ਗਾਰਡ ਦੀ, ਦਿਨੇ ਛੋਟੀ ਦੁਕਾਨ ਕਰਦਾ ਸੀ ਕਰਿਆਨੇ ਦੀ, ਜਿੰਨਾ ਘਰ ਦੀ ਰੋਜੀ ਰੋਟੀ ਚੱਲਦਾ ਸਦਾ ਹੀ। ਪਰ ਘਰੇ ਬਜ਼ੁਰਗ ਬਾਪ ਆ ਜੋ ਕਿ ਅੱਜ ਵੀ ਨਰਮ ਅੱਖਾਂ ਦੇ ਨਾਲ ਆਪਣੇ ਪੁੱਤ ਨੂੰ ਯਾਦ ਕਰ ਰਿਹਾ ਅਤੇ ਦੇਖ ਰਿਹਾ ਵੀ ਮੇਰਾ ਪੁੱਤ ਕਦੋਂ ਵਾਪਸ ਆਊਗਾ, ਕਦੋਂ ਮੇਰਾ ਪੁੱਤ ਠੀਕ ਹੋਊਗਾ। ਪਰ ਕੀ ਜਹਾਨ ਨੂੰ ਪਤਾ, ਪਰਮਾਤਮਾ ਨੂੰ ਕੀ ਮਨਜ਼ੂਰ ਸੀ, ਜਿਹੜਾ ਕਿ ਗੁਰਮੀਤ ਸਿੰਘ ਘਰੋਂ ਜਲਦੀ ਜਲਦੀ ਡਿਊਟੀ ਜਾਂਦਾ ਵੀ ਮੈਂ ਲੇਟ ਨਾ ਹੋ ਜਾਵਾਂ, ਪਰ ਕੀ ਪਤਾ ਸੀ ਵੀ ਗੁਰਮੀਤ ਸਿੰਘ ਨੇ ਸਵੇਰੇ ਅੱਖਾਂ ਖੋਲ੍ਹਣੀਆਂ ਕਿ ਨਹੀਂ ਖੋਲ੍ਹਣੀਆਂ, ਸਵੇਰੇ ਘਰੇ ਬੋਲਣਾ ਕਿ ਨਹੀਂ ਬੋਲਣਾ। ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਪਰਿਵਾਰ ਮੈਂਬਰ ਵੀ ਵੱਧ ਤੋਂ ਵੱਧ ਸਖਤ ਸਜ਼ਾ ਮਿਲਣੀ ਚਾਹੀਦੀ ਆ ਜਿਹਨੇ ਐਕਸੀਡੈਂਟ ਕੀਤਾ, ਅਤੇ ਪਰਿਵਾਰ ਦਾ ਬਣਦਾ ਜਿਹੜਾ ਮੁਆਵਜ਼ਾ ਦੇਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਹਾਲਾਤ ਜਿਹੜੇ ਨੇ ਬਹੁਤ ਵਧੀਆ ਨਹੀਂ ਹੈ। ਬੜੀ ਗਰੀਬੀ 'ਚ ਉੱਠਿਆ ਗੁਰਮੀਤ ਸਿੰਘ ਤੇ ਘਰ ਦੀ ਗਰੀਬੀ ਮਸਾਂ ਹੀ ਅੱਜ ਉਹਨੇ ਜਿਹੜੇ ਕਿ ਕਰਜ਼ਾ ਚੁੱਕ ਕੇ ਜਾਂ ਮਕਾਨ ਬਣਾਇਆ ਸੀ, ਹਜੇ ਕਰਜ਼ਾ ਵੀ ਕਾਫੀ ਲਾਹੁਣਾ ਵਾ, ਪਰ ਵਿੱਚੇ ਹੀ ਗੁਰਮੀਤ ਸਿੰਘ ਜਿਹੜਾ ਕਿ ਦੁਨੀਆ ਛੱਡ ਕੇ ਚਲੇ ਜਾਂਦਾ। ਅੱਜ ਪੂਰੇ ਪਿੰਡ ਵਿੱਚ ਜਿਹੜੇ ਕਿ ਸੋਗ ਦੀ ਲਹਿਰ ਆ, ਜਿਹਨੂੰ ਵੀ ਪਤਾ ਲੱਗਦਾ ਵੀ ਗੁਰਮੀਤ ਸਿੰਘ ਦੁਨੀਆ ਤੋਂ ਚਲਾ ਗਿਆ, ਸਾਰਾ ਪਿੰਡ ਧਾਹਾਂ ਮਾਰਦਾ ਉਹਨਾਂ ਦੇ ਘਰੇ ਚਲੇ ਜਾਂਦਾ। ਅਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ। ਪਰਮਾਤਮਾ ਕਦੀ ਕਿਸੇ ਦਾ ਜਵਾਨ ਪੁੱਤ ਦੁਨੀਆ ਤੋਂ ਨਾ ਜਾਵੇ ਤੇ ਕਦੀ ਕਿਸੇ ਭੈਣ ਦਾ ਸੁਹਾਗ ਨਾ ਇਸ ਤਰ੍ਹਾਂ ਉਜੜੇ, ਕਿਉਂਕਿ ਉਹ ਪਰਿਵਾਰ ਜਿਹੜਾ ਪਰਿਵਾਰ ਖਾਲੀ ਹੋ ਜਾਂਦਾ ਜਿਸ ਦਾ ਘਰ ਦਾ ਕਮਾਉਣ ਵਾਲਾ ਮੁਖੀਆ ਜਦੋਂ ਚਲੇ ਜਾਂਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।